ਆ ਗਈਆਂ ਨੇ ਹੁਣ ਵੋਟਾਂ ਵੇ ਕੀਹਦੀਆਂ, ਕੌਣ ਕਰੂਗਾ ਸਪੋਰਟਾਂ? ਆ ਗਈਆਂ ਨੇ ਹੁਣ ਵੋਟਾਂ ਵੇ ਕੀਹਦੀਆਂ, ਕੌਣ ਕਰੂਗਾ ਸਪੋਰਟਾਂ? ਕੌਣ ਕੀਹਦੀਆਂ ਕਰੂਗਾ ਸਪੋਰਟਾਂ ਵੇ, ਕਿਹੜਾ ਕੀਹਦੇ ਵੱਲੇ ਐ? ਕੇਜਰੀਵਾਲ ਜਿੱਤ ਜਾਣਾ, ਮੋਦੀ ਆਉਣਾ ਥੱਲੇ ਐ। ਝਾੜੂ ਵਾਲਾ ਜਿੱਤ ਜਾਣਾ, ਮੋਦੀ ਆਉਣਾ ਥੱਲੇ ਐ। ਝਾੜੂ ਵਾਲੇ ਲੀਡਰਾਂ ਨੇ ਪੂਰੀ ਧੁੰਮ ਮਚਾ ਦਿੱਤੀ। ਹੋ ਝਾੜੂ ਵਾਲੇ ਲੀਡਰਾਂ ਨੇ ਪੂਰੀ ਧੁੰਮ ਮਚਾ ਦਿੱਤੀ। 1000 ਨੂੰ ਛੱਡ ਕੇ 1100 ਵਿੱਚ ਗੱਲ ਮੁਕਾ ਦਿੱਤੀ। ਝਾੜੂ ਵਾਲੇ ਲੀਡਰਾਂ ਨੇ ਪੂਰੀ ਧੁੰਮ ਮਚਾ ਦਿੱਤੀ। 1000 ਨੂੰ ਛੱਡ ਕੇ 1100 ਵਿੱਚ ਗੱਲ ਮੁਕਾ ਦਿੱਤੀ। ਹਾਏ ਢਲ ਚੱਲੀਆਂ ਤਰਕਾਲਾਂ, ਢਲ ਚੱਲੀਆਂ ਤਰਕਾਲਾਂ ਵੇ ਹੋਣੀ ਬੱਲੇ ਬੱਲੇ ਐ, ਬੱਲੇ ਬੱਲੇ ਐ। ਕੇਜਰੀਵਾਲ ਨੇ ਜਿੱਤ ਜਾਣਾ, ਮੋਦੀ ਰਹਿਣਾ ਥੱਲੇ ਐ। ਕੇਜਰੀਵਾਲ ਨੇ ਜਿੱਤ ਜਾਣਾ, ਮੋਦੀ ਰਹਿਣਾ ਥੱਲੇ ਐ। ਮੋਦੀ ਤਾਂ ਵੀ ਕਹਿੰਦਾ ਸੀ ਅੱਛੇ ਦਿਨ ਆਏਂਗੇ, ਲੁੱਟ ਕੇ ਪੈਸਾ ਲੋਕਾਂ ਦਾ ਹਮ ਬੈਠੇ ਖਾਏਂਗੇ। ਮੋਦੀ ਤਾਂ ਵੀ ਕਹਿੰਦਾ ਸੀ ਅੱਛੇ ਦਿਨ ਆਏਂਗੇ, ਲੁੱਟ ਕੇ ਪੈਸਾ ਲੋਕਾਂ ਦਾ ਹਮ ਬੈਠੇ ਖਾਏਂਗੇ। ਹਾਏ ਨਹੀਂ ਚੱਲਣੀ ਉਹ ਨੀਤੀ, ਨਹੀਂ ਚੱਲਣੀ ਉਹ ਨੀਤੀ ਤੇ ਰਹਿਣਾ ਕੱਖ ਨਾ ਪੱਲੇ ਐ। ਕੇਜਰੀਵਾਲ ਨੇ ਜਿੱਤ ਜਾਣਾ, ਮੋਦੀ ਰਹਿਣਾ ਥੱਲੇ ਐ। ਕੇਜਰੀਵਾਲ ਨੇ ਜਿੱਤ ਜਾਣਾ, ਮੋਦੀ ਰਹਿਣਾ ਥੱਲੇ ਐ। ਸੰਗਰਾਹੂਰ ਵਾਲਿਆ ਤੂੰ ਤਾਂ ਖਰੀ ਸੁਣਾ ਦਿੱਤੀ, ਜਿੰਨੀ ਜੁੜਦੀ ਪੂੰਜੀ ਸਾਰੀ ਲੇਖੇ ਲਾ ਦਿੱਤੀ। ਸੰਗਰਾਹੂਰ ਵਾਲਿਆ ਤੈਂ ਤਾਂ ਖਰੀ ਸੁਣਾ ਦਿੱਤੀ, ਜਿੰਨੀ ਜੁੜਦੀ ਪੂੰਜੀ ਸਾਰੀ ਲੇਖੇ ਲਾ ਦਿੱਤੀ। ਵੈਰੀ ਲੱਗ ਗਏ ਖੂੰਜੇ, ਵੈਰੀ ਲੱਗ ਗਏ ਖੂੰਜੇ, Hamir ਤਾਂ ਝਾੜੂ ਵੱਲੇ ਐ। ਕੇਜਰੀਵਾਲ ਨੇ ਜਿੱਤ ਜਾਣਾ, ਮੋਦੀ ਰਹਿਣਾ ਥੱਲੇ ਐ। ਕੇਜਰੀਵਾਲ ਨੇ ਜਿੱਤ ਜਾਣਾ, ਮੋਦੀ ਰਹਿਣਾ ਥੱਲੇ ਐ।